ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਸੱਚ ਬੋਲਦਾ ਹੈ ਨਾ, ਰੇਡੀਓ ਦੇ ਉੱਤੇ, ਟੀਵੀ ਦੇ ਉੱਤੇ ਜਾਂ ਲਿਖ ਕੇ ਬੋਲਦਾ ਹੈ, ਸਮਾਜ ਦੇ ਅੰਦਰ ਦੋ ਤਰ੍ਹਾਂ ਦੇ ਲੋਕ ਮਿਲਦੇ ਨੇ ਉਹਦਾ ਰਿਐਕਸ਼ਨ ਕਰਨ ਵਾਲੇ, ਇੱਕ ਉਹਦੇ ਹੱਕ ਵਿੱਚ ਬੋਲਣ ਵਾਲੇ ਤੇ ਇੱਕ ਉਹਦੇ ਵਿਰੋਧ ਵਿੱਚ ਬੋਲਣ ਵਾਲੇ। ਉਹਦੇ ਵਿਰੋਧ ਵਿੱਚ ਤੇ ਬੋਲੋ ਜਿਹੜਾ ਬੰਦਾ ਗੁਰਮਤਿ ਤੋਂ ਦੂਰ ਜਾ ਕੇ ਗੱਲ ਕਰਦਾ ਹੈ, ਜਿਹਦੀਆਂ ਗੱਲਾਂ ਨੂੰ ਗੁਰਬਾਣੀ ਤਸਦੀਕ ਨਾ ਕਰੇ, ਗੁਰਬਾਣੀ ਰਿਕਮੈਂਡ ਨਾ ਕਰੇ, ਗੁਰਬਾਣੀ ਤੋਂ ਦੂਰ ਲਿਜਾਣ ਵਾਲੀ ਗੱਲ ਕਰੇ ਜਾਂ ਖੁਦ ਜਾਂਦਾ ਹੋਵੇ। ਪਰ ਜਿਹੜਾ ਹੱਕ ਵਿੱਚ ਜਾਂਦਾ ਹੋਵੇ, ਉਹਦੀ ਵੀ ਜਦੋਂ ਵਿਰੋਧਤਾ ਹੁੰਦੀ ਹੈ ਤੇ ਫਿਰ ਸਮਝ ਆ ਜਾਂਦੀ ਵੀ ਵਿਰੋਧਤਾ ਤੁਸੀਂ ਨਹੀਂ ਕਰਦੇ, ਵਿਰੋਧਤਾ ਉਹਨਾਂ ਦੇ ਕਹੇ ਲੱਗ ਕੇ ਕਰਦੇ ਹੋ ਜਿਨ੍ਹਾਂ ਦੀ ਸੋਚ ਤੁਹਾਡੇ ਅੰਦਰ ਕੰਮ ਕਰਦੀ ਹੈ। ਕਿਉਂਕਿ ਗੁਰਬਾਣੀ ਦੀ ਸੋਚ ਕੰਮ ਕਰਦੀ ਹੁੰਦੀ ਤੇ ਫਿਰ ਤੇ ਤੁਸੀਂ ਵਿਰੋਧਤਾ ਨਾ ਕਰਦੇ, ਪਰ ਸੋਚ ਕਿਹਦੀ ਕੰਮ ਕਰਦੀ ਹੈ? ਸਾਧਾਂ ਦੀ, ਪਖੰਡੀ ਸਾਧਾਂ ਦੀ। ਹੁਣ ਪਖੰਡੀ ਸਾਧਾਂ ਦਾ ਰਾਹ ਵੱਖਰਾ ਚੱਲਦਾ ਹੈ, ਗੁਰਬਾਣੀ ਵਾਲਾ ਰਾਹ ਵੱਖਰਾ ਚੱਲਦਾ ਹੈ। ਤੇ ਜੋ ਪਖੰਡੀ ਸਾਧਾਂ ਨੇ ਕਹਿਣਾ ਹੈ ਉਹਨੂੰ ਤੁਸੀਂ ਗੁਰਮਤਿ ਮੰਨ ਲੈਣਾ ਹੈ, ਗੁਰੂ ਗਿਆਨ ਮੰਨ ਲੈਣਾ ਹੈ, ਗੁਰਬਾਣੀ ਪੜ੍ਹਨੀ ਨਹੀਂ, ਗੁਰਬਾਣੀ ਨੂੰ ਵਿਚਾਰਨਾ ਨਹੀਂ। ਇਸ ਕਰਕੇ ਗੁਰਬਾਣੀ ਵਾਲਾ ਗਿਆਨ ਅੱਖੋਂ ਪਰੋਖੇ ਰਹਿ ਜਾਣਾ ਹੈ, ਦੂਰ ਰਹਿ ਜਾਣਾ ਹੈ। ਤੇ ਸਾਧਾਂ ਵਾਲੀਆਂ ਜਿਹੜੀਆਂ ਕਸੀਆਂ ਪਿੱਟੀਆਂ ਕੱਚੀਆਂ ਪਿੱਲੀਆਂ ਗੱਲਾਂ ਨੇ, ਉਹ ਤੁਹਾਡੇ ਵਾਸਤੇ ਗੁਰਮਤਿ ਹੋ ਨਿਬੜਨੀ ਹੈ। ਤੁਸੀਂ ਵਿਰੋਧਤਾ ਕਰਨੀ, ਇੱਕ ਦੀ ਨਹੀਂ, ਤਕਰੀਬਨ ਹਰ ਸੱਚ ਬੋਲਣ ਵਾਲੇ ਦੀ ਵਿਰੋਧਤਾ ਹੋਈ, ਭਗਤਾਂ ਦੀ ਹੋਈ, ਗੁਰੂ ਸਾਹਿਬਾਨਾਂ ਦੀ ਵੀ ਵਿਰੋਧਤਾ ਹੋਈ। ਆਮ ਦੂਜਾ ਤੀਜਾ ਮੇਰੇ ਵਰਗਾ ਕੀ ਔਕਾਤ ਰੱਖਦਾ ਹੈ ਜਾਂ ਕਿਹੜੇ ਬਾਗ ਦੀ ਮੂਲੀ ਹੈ। ਉਹ ਭਲਿਓ ਵਿਰੋਧਤਾ ਕਰਨ ਵਾਲਿਓ, ਤੁਸੀਂ ਤੇ ਗੁਰੂ ਸਾਹਿਬ ਨੂੰ ਵੀ ਨਹੀਂ ਬਖਸ਼ਿਆ। ਗੁਰੂ ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਇੱਕ ਸਾਖੀ ਆਉਂਦੀ ਨਾ ਵੀ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਵਸਦੇ ਰਹੋ, ਤੇ ਪੁੱਛਿਆ ਭਾਈ ਮਰਦਾਨਾ ਜੀ ਨੇ ਵੀ ਵਸਣ ਦੀ ਗੱਲ ਕਿਉਂ ਕਹਿ ਰਹੇ ਹੋ? ਕਹਿੰਦੇ ਨੇ ਇਹੋ ਜਿਹੇ ਲੋਕ ਜਿੱਥੇ ਵੀ ਜਾਣਗੇ ਆਪਣੇ ਵਰਗੇ ਹੋਰ ਪੈਦਾ ਕਰਨਗੇ। ਉਸ ਗੱਲ ਦੇ ਅੰਦਰ ਤੱਤ ਬੜਾ ਹੈ। ਖੈਰ, ਮੈਂ ਉਸ ਪਾਸੇ ਨਾ ਜਾਵਾਂ, ਕਿਸੇ ਵਕਤ ਫੇਰ ਜੋ ਮੈਂ ਕਹਿਣਾ ਚਾਹੁੰਦਾ। ਦਰਅਸਲ ਤੁਹਾਨੂੰ ਨਾ ਸੱਚ ਬੋਲਣ ਲੱਗਿਆਂ ਡਰ ਲੱਗਦਾ ਹੈ, ਤੇ ਡਰ ਪਤਾ ਕਿਹੜੀ ਗੱਲ ਦਾ ਲੱਗਦਾ ਹੈ? ਮੌਤ ਦਾ ਡਰ ਲੱਗਦਾ ਹੈ, ਲੋਕਾਂ ਦੇ ਵਿਰੋਧ ਦਾ ਡਰ ਲੱਗਦਾ ਹੈ। ਤੇ ਮੈਂ ਇਹ ਗੱਲ ਕਹਿਣਾ ਵੀ ਜੇ ਇਹੀ ਗੱਲ ਗੁਰੂ ਨਾਨਕ ਸਾਹਿਬ ਨੇ ਸੋਚੀ ਹੁੰਦੀ ਵੀ ਲੋਕਾਂ ਦਾ ਵਿਰੋਧ ਹੋਣਾ ਹੈ, ਤੇ ਕੀ ਉਹ ਸੱਚ ਬੋਲ ਪਾਉਂਦੇ? ਕੀ ਇਹ ਅਮੋਲਕ ਬਾਣੀ ਤੁਹਾਡੇ ਤੱਕ ਪਹੁੰਚ ਪਾਉਂਦੀ? ਜੇ ਗੁਰੂ ਸਾਹਿਬ ਇਹ ਸੋਚਦੇ ਹੁੰਦੇ ਕਿ ਲੋਕ ਨਫ਼ਰਤ ਕਰਨਗੇ, ਤੇ ਕੀ ਪਾਤਸ਼ਾਹ ਇਹ ਬਾਣੀ ਰਚ ਕੇ ਤੁਹਾਡੀ ਝੋਲੀ ਪਾ ਸਕਦੇ ਸਨ? ਨਹੀਂ। ਰਹੀ ਗੱਲ ਮੌਤ ਦੀ, ਕਿੰਨੇ ਕੁ ਦਿਨ ਜਿਉਂਦੇ ਰਹੋਗੇ, ਕਿੰਨੇ ਕੁ ਸਾਲ ਜਿਉਂਦੇ ਰਹੋਗੇ? ਜਿਹੜੇ ਝੂਠ ਬੋਲਣ ਵਾਲੇ ਨੇ, ਜਿਹੜੇ ਦਗਾਬਾਜ਼ ਨੇ, ਜਿਹੜੇ ਧੋਖੇਬਾਜ਼ ਨੇ, ਜਿਹੜੇ ਕੌਮ ਦੀ ਪਿੱਠ ਦੇ ਅੰਦਰ ਛੁਰਾ ਮਾਰਦੇ ਰਹੇ, ਵਿਰੋਧਤਾ ਕਰਦੇ ਰਹੇ, ਉਹ ਬਚੇ ਰਹੇ ਨੇ। ਪਰ ਜਿਹੜੇ ਸੱਚ ਬੋਲਣ ਵਾਲੇ ਨੇ, ਉਹ ਆਪਣੀ ਜਿਉਂਦੀ ਜ਼ਮੀਰ ਲੈ ਕੇ ਚਲੇ ਗਏ, ਸਕੂਨ ਵਿੱਚ ਗਏ। ਸੱਚ ਤੇ ਬੋਲਿਆ ਹੈ, ਝੂਠ ਤੇ ਨਹੀਂ ਨਾ ਬੋਲਿਆ।
ਜੇ ਜਿਉਂਦੇ ਵੀ ਰਹੋਗੇ ਤੇ ਕਿੰਨਾ ਸਮਾਂ, ਅਖੀਰੀ ਤੇ ਪਿਆਰਿਓ ਤੁਸੀਂ ਮਰ ਜਾਣਾ। ਸਟੇਜ ਦੇ ਬੁਲਾਰਿਆਂ ਨੂੰ ਮੈਂ ਇੱਕ ਗੱਲ ਪੁੱਛਣਾ, ਸਟੇਜਾਂ ਦੇ ਉੱਤੇ ਬਹਿ ਕੇ ਗੁਰੂਆਂ ਦਾ ਨਾਂ ਲੈ ਕੇ ਝੂਠ ਝੂਠ ਸੁਣਾਉਣ ਵਾਲਿਓ, ਪਰੋਸਣ ਵਾਲਿਓ, ਕਿੰਨਾ ਸਮਾਂ ਬਚੇ ਰਹੋਗੇ? ਕਿ ਦਿਨਾਂ ਕਰਕੇ, ਸਾਲਾਂ ਕਰਕੇ ਤੁਹਾਡੀ ਉਮਰ ਘਟ ਨਹੀਂ ਰਹੀ? ਤੁਹਾਡੇ ਕਾਲਿਆਂ ਤੋਂ ਚਿੱਟੇ ਨਹੀਂ ਆ ਗਏ? ਤੁਹਾਨੂੰ ਅਜੇ ਵੀ ਨਹੀਂ ਪਤਾ ਲੱਗਦਾ ਵੀ ਮੈਂ ਮੌਤ ਵਾਲੇ ਪਾਸੇ ਨੂੰ ਹੀ ਜਾ ਰਿਹਾ? ਬਚੇ ਰਹੋਗੇ? ਪਰ ਕਿਉਂ ਕਲੰਕ ਲੈ ਕੇ ਜਾ ਰਹੇ ਹੋ? ਕਿਉਂ ਗੁਰੂਆਂ ਦੇ ਨਾਂ ਤੇ ਝੂਠ ਪਰੋਸ ਪਰੋਸ ਕੇ ਜਾ ਰਹੇ ਹੋ? ਮਰ ਜਾਣਾ ਹੈ। ਘਰ ਬਣ ਗਏ, ਕੋਠੀਆਂ ਬਣ ਗਈਆਂ, ਜ਼ਮੀਨ ਬਣ ਗਈ, ਜਾਇਦਾਦ ਬਣ ਗਈ, ਹੋਰ ਕੀ ਕੁਝ ਬਣਾਉਣਾ ਚਾਹੁੰਦੇ ਹੋ? ਖਾਂਦੇ ਹੋ ਗੁਰਬਾਣੀ ਦੇ ਸਿਰੋਂ ਤੇ ਗੁਰਬਾਣੀ ਦੇ ਵਿਰੋਧ ਵਿੱਚ ਬੋਲਦੇ ਹੋ ਤੇ ਗੁਰੂਆਂ ਦਾ ਨਾਂ ਲੈ ਕੇ ਵਿਰੋਧ ਵਿੱਚ ਬੋਲਦੇ ਹੋ ਵੀ ਲੋਕ ਵਿਰੋਧਤਾ ਨਾ ਕਰਨ। ਵਿਰੋਧਤਾ ਤੇ ਪਿਆਰਿਓ ਹੋਏਗੀ। ਜਦੋਂ ਇੱਧਰ ਚੱਲੋਗੇ, ਸੱਚ ਬੋਲਣ ਵਾਲੇ ਲੋਕ ਤੁਹਾਡੀ ਵਿਰੋਧਤਾ ਕਰਨਗੇ। ਜਦੋਂ ਸੱਚ ਬੋਲੋਗੇ, ਝੂਠ ਦੇ ਪਲੰਦੇ ਬੰਨ੍ਹਣ ਵਾਲੇ ਲੋਕ ਤੁਹਾਡੀ ਵਿਰੋਧਤਾ ਕਰਨਗੇ। ਪਰ ਝੂਠ ਬੋਲਣ ਵਾਲੇ ਵਿਰੋਧਤਾ ਕਰਨ ਕੋਈ ਗੱਲ ਨਹੀਂ, ਸੱਚ ਬੋਲਣ ਵਾਲੇ ਤੇ ਗੁਰੂ ਤੁਹਾਡਾ ਵਿਰੋਧੀ ਨਹੀਂ ਹੋਣਾ ਚਾਹੀਦਾ। ਖੈਰ, ਖਾਸ ਕਰਕੇ ਉਹ ਲੋਕ ਮੇਰੀ ਗੱਲ ਨੂੰ ਤਵੱਜੋ ਦੇ ਕੇ ਸੁਣਨ ਜੋ ਗੁਰਬਾਣੀ ਦੇ ਸਿਰੋਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਰੋਂ ਰੋਟੀ ਖਾ ਰਹੇ ਨੇ, ਗੁਰਬਾਣੀ ਦੇ ਸਿਰੋਂ ਕਾਰੋਬਾਰ ਕਰ ਰਹੇ ਨੇ, ਗੁਰਬਾਣੀ ਦੇ ਸਿਰੋਂ ਉਹਨਾਂ ਦਾ ਪਰਿਵਾਰ ਚੱਲਦਾ ਹੈ। ਉਹ ਲੋਕ ਤੇ ਕਮ ਸੇ ਕਮ ਸੱਚ ਬੋਲਣ, ਤਹੱਈਆ ਕਰਨ, ਜ਼ੋਰ ਯਤਨ ਕਰਨ ਕਿ ਮੈਂ ਸੱਚ ਬੋਲਾਂ। ਤੁਸੀਂ ਉਹ ਲੋਕ ਹੋ ਜੋ ਮਰਨ ਤੋਂ ਪਹਿਲਾਂ ਹੀ ਮਰ ਚੁੱਕੇ ਹੋ। ਮੌਤ ਆਉਣ ਤੋਂ ਪਹਿਲਾਂ ਹੀ ਤੁਹਾਨੂੰ ਕਈ ਵਾਰ ਮੌਤ ਨੇ ਦਬੋਚ ਲਿਆ, ਰੋਜ਼ ਮਰਦੇ ਹੋ, ਡਰ ਡਰ ਮਰਦੇ ਹੋ। ਤੁਸੀਂ ਉਹ ਲੋਕ ਹੋ ਜੋ ਤੁਰਨ ਤੋਂ ਪਹਿਲਾਂ ਹੀ ਥੱਕ ਚੁੱਕੇ ਹੋ, ਥੱਕਣ ਤੋਂ ਪਹਿਲਾਂ ਹੀ ਥੱਕ ਚੁੱਕੇ ਹੋ। ਖੈਰ, ਇੱਕ ਗੱਲ ਮੈਂ ਹੋਰ ਕਹਿ ਦਿੰਦਾ, ਤੁਰਨ ਤੋਂ ਪਹਿਲਾਂ ਹਾਰੋ ਨਾ, ਬੋਲਣ ਤੋਂ ਪਹਿਲਾਂ ਡਰੋ ਨਾ, ਬੋਲੋ, ਨਿਝਿਜਕ ਹੋ ਕੇ ਬੋਲੋ, ਪਰ ਸੱਚ ਬੋਲੋ। ਕਰੋ, ਕੁਝ ਕਰਕੇ ਥੱਕੋਗੇ, ਤੁਹਾਡਾ ਥੱਕਣਾ ਮਕਬੂਲ ਹੋਏਗਾ। ਕੁਝ ਤੁਰ ਕੇ ਥੱਕੋਗੇ, ਤੁਹਾਡਾ ਤੁਰਨਾ ਮਕਬੂਲ ਹੋਏਗਾ। ਕੁਝ ਬੋਲ ਕੇ ਥੱਕੋਗੇ, ਤੁਹਾਡਾ ਬੋਲਣਾ ਮਕਬੂਲ ਹੋਏਗਾ। ਤੁਸੀਂ ਘਰ 'ਚ ਕਹਿ ਦਿੰਦੇ ਹੋ, ਆਮ ਲੋਕ ਕਹਿ ਦਿੰਦੇ ਨੇ, ਵੇਖੋ ਜੀ ਇਹ ਕੰਮ ਸਾਡਾ ਨਹੀਂ ਹੈ, ਤੁਸੀਂ ਬੱਚੇ ਪਾਲੋ, ਪਰਿਵਾਰ ਸੰਭਾਲੋ, ਇਹ ਕੰਮ ਤੁਹਾਡਾ ਨਹੀਂ ਹੈ, ਤੁਸੀਂ ਨਾ ਬੋਲੋ। ਅੱਛਾ, ਇਹ ਗੱਲ ਹੀ ਗੁਰੂ ਸਾਹਿਬ ਸੋਚਦੇ, ਇਹ ਗੱਲ ਹੀ ਭਗਤ ਸਾਹਿਬ ਸੋਚਦੇ ਤੇ ਕੀ ਆ ਗੁਰਮਤਿ ਦਾ ਪ੍ਰਚਾਰ ਹੋ ਪਾਉਂਦਾ? ਠੀਕ ਹੈ, ਇਹ ਗੱਲ ਮੰਨਿਆ ਹੈ ਵੀ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਲੋਕ ਅੱਜ ਹਨੇਰੇ ਦੇ ਅੰਦਰ ਟੱਕਰਾਂ ਮਾਰਦੇ ਹੋਏ ਨਜ਼ਰ ਆ ਰਹੇ ਨੇ। ਪਚਾਨਵੇਂ ਫੀਸਦੀ ਤੋਂ ਜ਼ਿਆਦਾ ਲੋਕ। ਕੋਈ ਹਰਿਓ ਬੂਟ ਰਹਿਓ ਵਾਲੀ ਗੱਲ ਹੈ, ਕਿਧਰੇ ਵਿਰਲਾ ਵਿਰਲਾ ਟਾਵਾਂ ਟੱਲਾ ਬੂਟਾ ਹਰਾ ਦਿਸਦਾ ਹੈ, ਕਿਧਰੇ ਟਾਵਾਂ ਟੱਲਾ ਜਗਦਾ ਹੋਇਆ ਦੀਵਾ ਦਿਸਦਾ ਹੈ। ਪਰ ਮੈਂ ਦੁਬਾਰਾ ਕਹਿਣਾ, ਜਿਨ੍ਹਾਂ ਦਾ ਘਰ ਗੁਰਬਾਣੀ ਦੇ ਆਸਰੇ ਚੱਲਦਾ ਹੈ, ਗੁਰਬਾਣੀ ਤੋਂ ਖਾਂਦੇ ਨੇ, ਕਥਾਵਾਚਕ ਨੇ, ਢਾਡੀ ਸਾਹਿਬਾਨ ਨੇ, ਰਾਗੀ ਸਾਹਿਬਾਨ ਨੇ, ਉਹ ਕਮ ਸੇ ਕਮ ਗੁਰੂ ਦਾ ਵਾਸਤਾ ਹੈ, ਤੁਸੀਂ ਤੇ ਝੂਠ ਦੇ ਰਾਹ ਤੇ ਨਾ ਤੁਰੋ, ਤੁਸੀਂ ਤੇ ਕੂੜ ਦੇ ਰਾਹ ਤੇ ਨਾ ਤੁਰੋ। ਮੈਂ ਇੱਕ ਵੱਖਰੀ ਵੀਡੀਓ ਬਣਾਵਾਂਗਾ। ਬਹੁਤਾਤ ਵਿੱਚ ਲੋਕਾਂ ਨੂੰ, ਡੇਰਿਆਂ ਨੂੰ ਪ੍ਰਮੋਟ ਕਰਨ ਵਾਲੇ, ਝੂਠ ਨੂੰ ਪ੍ਰਮੋਟ ਕਰਨ ਵਾਲੇ ਇਹ ਬੰਦੇ ਨੇ।
ਜਿਹੜੇ ਖਾਂਦੇ ਗੁਰਬਾਣੀ ਸਿਰੋਂ ਨੇ, ਪ੍ਰਮੋਟ ਡੇਰਿਆਂ ਨੂੰ ਕਰਦੇ ਨੇ। ਦਰਅਸਲ ਤੁਹਾਨੂੰ ਡਰ ਲੱਗਦਾ ਹੈ ਵੀ ਸਾਡੀ ਵਿਰੋਧਤਾ ਨਾ ਹੋਵੇ, ਬੇਇੱਜ਼ਤੀ ਨਾ ਹੋਵੇ। ਚਲੋ ਮੈਂ ਇੱਕ ਉਦਾਹਰਨ ਦੇਣਾ, ਤੁਹਾਡੇ ਪਿਓ ਦੀ ਹੁੰਦੀ ਹੋਵੇ ਤੋਹੀਨ, ਕਿਧਰੇ ਪਿੰਡ ਦੇ ਅੰਦਰ ਪਿਓ ਦੀ ਬੇਇੱਜ਼ਤੀ ਹੁੰਦੀ ਹੋਵੇ ਤੇ ਤੁਸੀਂ ਉਸ ਪਰੇ ਪੰਚਾਇਤ ਦੇ ਵਿੱਚ ਜਾਓ ਹੀ ਨਾ। ਪਿਓ ਵੀ ਚੰਗਾ ਹੋਵੇ, ਗੁਣਵਾਨ ਹੋਵੇ, ਸੂਝਵਾਨ ਹੋਵੇ ਤੇ ਤੁਸੀਂ ਜਾਓ ਨਾ, ਮੈਂ ਜਾਵਾਂਗਾ ਚਾਰ ਗਾਲਾਂ ਮੈਨੂੰ ਵੀ ਪੈਣਗੀਆਂ। ਲੱਖ ਲਾਹਨਤ ਹੈ ਤੁਹਾਡੇ ਘਰ ਦੇ ਅੰਦਰ ਬਹਿਣ ਦੇ ਜੇ ਤੁਸੀਂ ਪਿਓ ਦੀ ਤੋਹੀਨ ਕਰਾ ਕੇ ਘਰ ਵਿੱਚ ਬਹਿ ਰਹੇ ਹੋ। ਜਿਹੜੇ ਗੱਲ ਕਹਿੰਦੇ ਨਾ ਇਹ ਕੰਮ ਤੁਹਾਡਾ ਨਹੀਂ, ਉਹਨਾਂ ਨੂੰ ਖਾਸ ਕਰਕੇ ਸੁਣ ਲੈਣਾ ਚਾਹੀਦਾ ਹੈ ਵੀ ਤੁਹਾਡੇ ਪਿਓ ਦੀ ਤੋਹੀਨ ਕਰਨ ਵਾਲਿਆਂ ਨੇ ਲੱਕ ਬੰਨ੍ਹਿਆ। ਗੁਰੂ ਗ੍ਰੰਥ ਸਾਹਿਬ ਦੀ ਵਿਰੋਧਤਾ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਲਿਜਾਣ ਵਾਲੇ ਕਿੰਨੇ ਕੁ ਨੇ? ਰਾਮਚੰਦ ਰਾਮ ਰਾਈਏ ਨੇ, ਧੀਰ ਮੱਲੀਏ ਨੇ, ਪ੍ਰਿਥੀ ਚੰਦੀਏ ਨੇ, ਸ੍ਰੀ ਚੰਦੀਏ ਨੇ, ਕਿੰਨੇ ਲੋਕ ਨੇ। ਤੇ ਤੁਸੀਂ ਚੁੱਪ ਕਰਕੇ ਬਹਿ ਰਹੇ ਹੋ ਜੀ ਕੰਮ ਸਾਡਾ ਨਹੀਂ, ਫਲਾਣਾ ਕਰੇਗਾ, ਢੀਂਗੜਾ ਕਰੇਗਾ। ਕਿਉਂ? ਗੁਰਬਾਣੀ ਦੇ ਸਿਰੋਂ ਖਾਧਾ ਹੈ ਤੁਸੀਂ, ਕਥਾ ਕਰ ਕਰਕੇ, ਕੀਰਤਨ ਕਰ ਕਰਕੇ, ਢਾਡੀ ਵਾਰਾਂ ਸੁਣਾ ਸੁਣਾ ਕੇ। ਤੇ ਜਦੋਂ ਸੱਚ ਬੋਲਣ ਦੀ ਵਾਰੀ ਆਈ ਤੇ ਉਦੋਂ ਡੇਰਿਆਂ ਦੇ ਉੱਤੇ, ਸੱਚ ਬੋਲਣ ਦੀ ਵਾਰੀ ਆਈ ਤੇ ਉਦੋਂ ਪਖੰਡੀ ਸਾਧਾਂ ਤੋਂ ਸਰੋਪੇ ਲੈਂਦੇ ਹੋ ਜਾ ਜਾ ਕੇ। ਥੋੜ੍ਹਾ ਬਹੁਤਾ ਆਪਣੇ ਗਿਰਵਾਨ ਵਿੱਚ ਝਾਤੀ ਮਾਰ ਕੇ ਵੇਖ ਲੈਂਦੇ ਕਿ ਜਮੀ ਜ਼ਮੀਰ ਮਰ ਚੁੱਕੀ ਹੈ, ਇਸ ਪਾਸੇ ਧਿਆਨ ਆਉਂਦਾ ਹੀ ਨਹੀਂ। ਪਿਓ ਦੀ ਤੋਹੀਨ ਹੁੰਦੀ ਹੈ, ਕਰਨ ਵਾਲਿਆਂ ਦੇ ਨਾਲ ਤੁਹਾਡੀਆਂ ਗਲਵੱਕੜੀਆਂ ਨੇ, ਕਰਨ ਵਾਲਿਆਂ ਦੇ ਨਾਲ ਘਿਓ ਖਿਚੜੀ ਹੋ ਤੁਸੀਂ, ਕਰਨ ਵਾਲਿਆਂ ਦੇ ਨਾਲ ਤੁਹਾਡੀ ਸਾਂਝ ਹੈ ਤੇ ਪਿਓ ਨੂੰ ਪਾਸੇ ਕਰ ਦਿੰਦੇ ਹੋ। ਤੇ ਜਿਹੜਾ ਸੱਚ ਬੋਲਦਾ ਉਹਨੂੰ ਕਹਿੰਦੇ ਹੋ ਜੀ ਵੇਖੋ ਇਹ ਕੰਮ ਸਾਡਾ ਨਹੀਂ, ਇਹ ਕੰਮ ਲੀਡਰ ਕਰਨਗੇ, ਫਲਾਣਾ ਕਰੇਗਾ। ਲੀਡਰ ਕਹਿੰਦੇ ਨੇ ਸਾਰੇ ਪ੍ਰਚਾਰਕ ਜੁੜਨ ਤਾਂ ਕੰਮ ਹੋਏਗਾ। ਸ਼ਰੇਆਮ ਉਹ ਲੋਕ ਤੁਹਾਡੇ ਪਿਓ ਦੀ ਵਿਰੋਧਤਾ ਕਰਦੇ ਨੇ, ਪਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕਦੀ। ਮੌਤ ਹਰ ਘਰ ਦੇ ਵਿੱਚ ਗੇੜੀ ਮਾਰ ਲੈਂਦੀ ਹੈ, ਫੇਰਾ ਪਾ ਲੈਂਦੀ ਹੈ। ਮੌਤ ਤੋਂ ਨਾ ਡਰੋ। ਕਿੰਨਾ ਕੁ ਸਮਾਂ ਬਚੇ ਰਹੋਗੇ? ਮਰ ਹੀ ਜਾਓਗੇ ਨਾ। ਮਰਨਾ ਇੱਦਾਂ ਮਰਨਾ ਨਹੀਂ। ਕਿਧਰੇ ਰੋਡ ਤੇ ਚੱਲਦੇ ਹੋ ਐਕਸੀਡੈਂਟ ਹੋ ਗਿਆ ਤਾਂ ਮਰ ਜਾਓਗੇ, ਬੁਖਾਰ ਜ਼ੁਕਾਮ ਆਇਆ ਤਾਂ ਮਰ ਜਾਓਗੇ, ਕਰੋਨੇ ਵਰਗੀ ਬਿਮਾਰੀ ਆਈ ਤਾਂ ਮਰ ਜਾਓਗੇ, ਪਰ ਝੂਠ ਤੇ ਨਾ ਬੋਲੋ। ਕਮ ਸੇ ਕਮ ਤੁਹਾਡੇ ਜਾਣ ਤੋਂ ਬਾਅਦ ਲੋਕ ਇਹ ਤੇ ਨਾ ਕਹਿਣ ਵੀ ਇਹਨੇ ਝੂਠ ਬੋਲ ਬੋਲ ਕੇ ਆ ਜਿਹੜਾ ਸੀਸ ਮਹਿਲ ਖੜ੍ਹਾ ਕੀਤਾ ਇੱਦਾਂ, ਆ ਜਿਹੜੀ ਜ਼ਮੀਨ ਬਣਾਈ ਏ ਇੱਦਾਂ। ਸੱਚ ਬੋਲੋ ਔਰ ਸਮ ਸੁਲਝੇ ਤਰੀਕੇ ਨਾਲ ਬੋਲੋ, ਢੰਗ ਦੇ ਨਾਲ ਬੋਲੋ, ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।